ਇੱਥੋਂ ਹੀ ਬਣਾ ਦੇਣਾ, ਜ਼ੂਮ ਕਰ ਕਰਕੇ ਬਣਾਈ ਜਾਣਾ ਵਾ।
ਬੰਦ ਹੋਈ ਹੈ। ਘੀਆ ਤੋਰੀ ਦੂਜਾ ਮੇਰਾ ਕੱਲ੍ਹ ਪੜੋਲ ਤੋੜੇ ਸੀ ਤੇ ਅੱਜ ਬਤਾਊਂ ਤੋੜ ਲਏ ਆ। ਅੱਜ ਬਤਾਊਂ ਭਰ ਕੇ ਬਣਾਉਣ ਲੱਗੇ ਆ। ਸੁੰਡੀ ਬੜੀ ਪਈ ਓਦਾਂ। ਤੂੰ ਬਣਾ ਲਿਆਂਦੇ ਆ ਤੇ ਉਧਰ ਫੇਰ ਪੜੋਲ ਬੜੇ ਲੱਗੇ ਆ। ਇੱਕ ਉਹ ਲੱਗਾ ਵਾ, ਉਹ ਵੇ, ਉਹ ਵੱਲ ਦੇ ਵਿੱਚ ਤੇ ਇੱਕ ਉਹ ਲਮਕਣ ਡਿਆ ਵਾਂਸ ਦੇ ਨਾਲ ਵੀ ਜਾ ਕੇ।
ਕਿੱਥੇ ਆ? ਉਹਦੇ ਪਤਾ ਮੈਨੂੰ ਬੜਾ।
ਸੱਪ ਵਾਂਗੂ ਲਮਕਦੀ।
ਪੈਡੀਓਲ ਪੈਡੀਓਲ ਆਈ ਇਹ ਸਹੀ ਚੀਜ਼ ਕੀ ਹੈ? ਆਹ ਹੀ ਲੱਗਾ ਵਾ ਇੱਕ
ਹਾਂ।
ਘੀਆ ਤੋਰੀ ਵੀ ਲੱਗੀ ਆ ਓਏ।
ਲੱਗਣ ਡੈ ਆਪਣੀ ਸਬਜ਼ੀ, ਅਮਰੂਦ ਵੀ ਲੱਗੇ ਆ ਹੁਣ।
ਬਤਾਊਂ ਬਣਨ ਦੇ ਅੱਜ ਫਿਰ।
ਅੱਜ ਬਤਾਊਂ ਆ।
ਹੋਰ ਦੱਸੋ ਕੀ ਹਾਲ ਆ? ਅਮਰੂਦ ਵੀ ਲੱਗਾ ਈ ਓਏ। ਆਹ ਅਮਰੂਦ ਲੱਗਾ, ਇੱਕ ਆਹ ਲੱਗਾ।
ਦੋ ਚਾਰ ਗੱਲਾਂ।
ਪੱਕਾ ਨੀ ਨਾ, ਪੱਕਾ ਨੀ ਨਾ ਪਰ।
ਆਹੋ, ਕੱਚੇ ਆ ਨਾ।
ਓਏ ਉਹ ਕੀ ਸੀ ਸੱਚ ਅੰਮਾ, ਆਹ ਕਿਹੜੀ, ਆਹ ਕਿਹੜਾ ਬੂਟਾ ਸੀ?
ਜਵੈਣ ਦਾ ਬੂਟਾ ਵਾ, ਚਾਹ ਚ ਪਾਈਏ ਇੱਕ ਪੱਤਾ, ਜਵੈਣ ਦੀ ਸਮੈਲ ਆਉਂਦੀ।
ਓਹੋ ਬੜਾ ਓਏ ਆ ਇੱਧਰ ਕੰਮ ਖਤਰੇ ਵਾਲਾ ਹੀ ਆ।
ਮੈਨੂੰ ਨਾ ਚਿੱਕੜ ਚ ਆਹ ਵੇ ਕਿੰਨੇ ਪੜੋਲ ਲੱਗੇ ਉਧਰ ਵਰਨਾ।
ਭਿੰਡੀ ਭਾਂਡੀ ਵੀ ਨਹੀਂ ਹੋਈ।
ਭਿੰਡੀਆਂ ਪਰਸੋਂ ਤੋੜੀਆਂ ਸੀ ਤੇ ਪੜੋਲ ਤੋੜੇ ਸੀ ਤੇ ਅੱਜ ਬਤਾਊਂ ਤੋੜ ਲਏ। ਤੇ ਹੁਣ ਘਰ ਦੇ, ਹਾਂ, ਜਾਮਨੂੰ ਨਹੀਂ, ਬਤਾਊਂ ਆ ਕਾਲਾ।
ਆਹ ਜਾਮਣ ਵਾ? ਇਹ ਤਾਂ ਕਾਲਾ ਹੀ ਜ਼ਿਆਦਾ।
ਤਰ੍ਹਾਂ
ਇਹਦਾ ਕੀ ਹਿਸਾਬ ਕਿਤਾਬ ਹੈ?
ਸਬਜ਼ੀਆਂ ਹੋ ਗਈਆਂ ਮਹਿੰਗੀਆਂ ਤੇ ਹੁਣ ਘਰ ਦੀ ਸਬਜ਼ੀ ਦਾ ਹੀ ਸਾਰੀ ਦਾ ਵਾ, ਦਾਲ ਰੋਟੀ ਘਰ ਦੀ
ਲੱਸੀ ਅੰਮ੍ਰਿਤਸਰ ਦੀ।
ਤੇ ਸਬਜ਼ੀ ਦਾ ਹੀ ਸਾਰ ਟਾਈਮ ਪਾਸ ਹੋ ਜਾਂਦਾ।
ਮੌਸਮ ਕਿੱਡਾ ਜੱਸ ਹੋਇਆ ਈ ਓਏ ਅੱਜ। ਮੌਸਮ ਬੜਾ ਜੱਸ ਹੋਇਆ ਅੱਜ।
ਉਹਦੇ ਕਰਕੇ ਹੁਣ ਫਿਰ ਪੱਗ ਲਾ ਦੇ ਹੁਣ, ਵਰਦੀ ਲਾ ਲਾ ਸਾਰੀ ਤੇ ਹੁਣ ਮਤਲਬ ਚੱਲੀਏ ਘਰ ਨੂੰ।
ਚਲੋ।
ਲਾਈਟ ਬੰਦ ਹੋਈ ਆ ਤੇ ਹੁਣ ਕੀ ਕਰਨਾ ਫਿਰ ਆਪਾਂ? ਘਰ ਵੀ ਨਹੀਂ ਸੈੱਟ ਹੈਗਾ ਵੀ। ਲਾਈਟ ਨੇ ਤੇ ਬਹੁਤੀ ਜਖਣਾ ਲਾਈ ਪਈ ਆ। ਕੱਲ ਜੋਗੇ ਹੋ ਜਾਣੇ ਆ ਫੇਰ, ਕੱਲ ਦੀ ਸਬਜ਼ੀ ਪੜੋਲ ਤੇ ਅੱਜ ਬਤਾਊਂ, ਪਰ ਕੱਲ ਪਰਸੋਂ ਭਿੰਡੀ ਬਣਾਈ ਸੀ। ਕੋਈ ਗੱਲ ਨੀ, ਪ੍ਰੈਸ ਤੇ ਕਰਨੀ ਆ, ਗਿੱਲੀ ਆ ਤੇ। ਲੈ ਵਰਦੀ ਚੁੱਕ ਕੇ ਸਿਰ ਤੇ ਰੱਖ ਕੇ ਜਾਂਦਾ, ਕੈਮਰੇ ਦੇ ਸਾਹਮਣੇ ਉਹਨੂੰ ਜੀ ਨਹੀਂ ਕਰਦਾ ਇਹਦਾ। ਗੱਲਾਂ ਸਾਰਿਆਂ ਨਾਲੋਂ ਜ਼ਿਆਦੀਆਂ ਕਰਦਾ ਏ।
ਸਬਜ਼ੀਆਂ ਬਹੁਤ ਜ਼ਿਆਦੀਆਂ ਮਹਿੰਗੀਆਂ ਵਾ ਤੇ ਕੀ ਕਰ ਸਕਦੇ ਹੁਣ ਫਿਰ, ਬਣਾਉਣੀ ਤੇ ਹੋਈ ਹੁਣ।
ਕਿੱਥੇ ਆ, ਕਿੱਥੇ ਆ?
ਕਿੱਥੇ ਆ, ਕਿੱਥੇ ਕੀ ਹੋਣੀ ਆ, ਬੱਤੀ ਆਉਣ ਨਹੀਂ ਡਈ ਤੇ ਹੁਣ ਤੇ ਹਨੇਰਾ ਹੀ ਹਨੇਰਾ ਬੜਾ ਤੇ ਸਬਜ਼ੀ ਕਿੱਦਾਂ ਬਣਾਉਣੀ ਆ?
ਸਰੋਈ ਜਦੇ ਆਉਂਦੀ ਆ।
ਸਗੋਂ ਉੱਥੇ ਲੂਣ ਮਿਰਚ ਲੈ ਜਾਂਦੇ ਤੇ ਉੱਥੇ ਭਰ ਕੇ ਲੈ ਆਉਂਦੇ ਆ। ਉਹ ਕਿੱਥੇ ਰੱਖ ਗਈ ਆ ਮਿਰਚ?
ਓਕੇ।
ਕਿੱਥੇ ਰੱਖ ਗਈ ਆ? ਲੈ ਆ ਬੜੇ ਪੁੱਠੇ ਕੰਮ ਕਰਦੀ ਆ, ਕਲਾਈਆਂ ਨੂੰ ਕੋ ਕੰਮ ਆ, ਲੈ ਕੇ ਕੁਛ ਆਉਂਦੀ ਆ।
ਟੇਬਲ ਤੇ।
ਲੈ ਖਾ ਕੇ ਵਿਖਾ ਇੱਕ ਚਮਚਾ।
ਤੂੰ ਖਾ, ਇਹ ਖਾ ਕੇ ਗੋੜਿਆ।
ਸ਼ੱਕਰ ਹੀ ਆ।
ਸ਼ੱਕਰ ਪਾਉਣਾ
ਹਮ।
ਜਾ ਦੇ, ਸ਼ੱਕਰ ਹੀ ਆ ਨਾ।
ਆਹੋ, ਖਾ ਕੇ ਵੇਖ ਮਿੱਠੇ ਬਣਾਉਣੇ।
ਅੰਦਰ ਦਿਆ।
ਮੇਰੇ ਪਾਪਾ ਨੂੰ ਗਾਲਾਂ ਕੱਢੀ ਜੰਨਾ ਤੂੰ। ਬਣ ਗਿਆ। ਲਾਲ ਮਿਰਚ ਪਾਤੀ ਕਿ ਪਾਤਾ ਮਿਰਚ? ਬਣ ਗਈ ਬਾਹੂਬਲੀ ਮਿਰਚ, ਬਾਹੂਬਲੀ। ਮੂੰਹ ਇਹ ਬਣਾਉਂਦਾ ਸਤਰੰਗਾ ਜਿਹਾ। ਤੈਨੂੰ ਤਾਂ ਲੱਗਦਾ ਇਹੋ ਹੀ ਪਸੰਦ ਬਤਾਊਂ। ਓਹੋ ਰਿੱਕੀ, ਇਦਾਂ ਦਾ ਕੰਮ ਥੋੜਾ ਕਰੀਦਾ ਹੁੰਦਾ ਵਾ।
बीच में गिर गया, सॉरी।
बीच में गिर ਗਿਆ।
ਸੌਰੀ।
ਸੌਰੀ ਨਹੀਂ, ਤੂੰ ਜ਼ਿਆਦਾ ਉਲਟ ਕੰਮ ਕਰਦਾ ਕਿਸੇ ਵੇਲੇ।
ਸੌਰੀ।
ਹੂੰ ਫੁਕਰੀਆਂ।
ਲੈ।
ਵਿੱਚੇ ਤਾਂ ਮੈਂ ਚਲਾਈ ਜਾਂਦਾ ਨੇ, ਹੀਟ ਹੀ ਹੋਣਾ ਵਿਚਾਰੇ ਨੇ।
ਕੀ ਚਲਾਉਣੀ ਆ? ਫਲੈਗ ਹੀ ਜਗਾਈ।
ਲਾਈਟ ਆਉਂਦੀ ਹੁੰਦੀ ਤੇ ਨਾਲ ਨਾਲ ਹੀ ਉੱਥੇ ਰਸੋਈ 'ਚ ਕੜਾਹੀ 'ਚ ਪਾਈ ਜਾਣੇ ਤੇ ਕੰਮ ਨਿਬੜਦਾ ਜਾਣਾ।
ਥੋੜੀ ਭਰ ਤੂੰ ਤੇ ਭਰੋਂ ਮਰੀ ਗਿਆ।
ਇਹ ਸਾਰੀ ਕੜਾਹੀ 'ਚ ਹੀ ਰਹਿ ਜਾਣੀ ਆ। ਇਹਦੇ ਦਾ ਨਾ ਫਿਕਰ ਕਰ ਵੀ ਤੈਨੂੰ ਜ਼ਿਆਦਾ ਲੱਗੂਗੀ ਮਿਰਚ। ਦੋ ਦਿਨ ਹੋ ਗਏ ਆ, ਲਾਈਟ ਬਹੁਤ ਜ਼ਿਆਦਾ ਤੰਗ ਕਰਨ ਡਈ ਹੈ ਤੇ ਕਿਸੇ ਬੰਨੇ ਨਹੀਂ ਕੋਈ ਗੱਲਬਾਤ ਲੱਗਣ ਡਈ। ਇਨਵੇਟਰ ਵੀ ਲੋ ਹੋ ਗਿਆ ਵਾ ਬਹੁਤ ਜ਼ਿਆਦਾ ਤੇ ਹੁਣ ਤੇ ਇਦਾਂ ਹੀ ਆ, ਵੀਡੀਓ ਬਣੂਗੀ ਤੇ ਬਤਾਉਣ ਲੱਗੇ ਆ ਧਰਨ। ਕੋਈ ਹੈ ਨੀ ਗਾ ਸੁਰ ਸਵਾਦ ਬੱਤੀ ਤੋਂ ਬਿਨਾਂ। ਬਣ ਤੇ ਝੱਟ ਹੀ ਜਾਣੇ ਆ, ਪਰ ਥੋੜਾ ਲਾਈਟ ਦਾ ਕੰਮ ਵਾ ਖਰਾਬ।
ਆਹ ਰੰਗ ਚੇਂਜ ਹੋ ਗਿਆ ਨਾ। ਬਣਦੇ ਤਾਂ ਬਹੁਤ ਜਲਦੀ ਆ ਬਤਾਊਂ, ਪਰ ਜਦੋਂ ਲਾਈਟ ਦੀ ਪ੍ਰੋਬਲਮ ਹੋ ਜਾਂਦੀ ਫਿਰ ਤੇ ਔਖਾ ਵਾ। ਅਜੇ ਵੇਖੋ ਘਰ ਦਾ ਹਾਲ ਕੀ ਹੋਇਆ ਪਿਆ, ਹਨੇਰ ਘੁੱਪ ਹੋਇਆ ਪਿਆ, ਕੋਈ ਹਾਲ ਨਹੀਂ ਹੈ। ਕਿਚਨ 'ਚ ਬਹੁਤ ਜ਼ਿਆਦਾ ਖਲਾਰਾ ਪਿਆ।
ਲੈ ਆ ਨਹੀਂ ਕੰਮ ਕਰਨਾ।
ਜਿਹੜਾ ਸਰ ਰੈਪਿੰਗ ਹੁੰਦੀ ਆ।
ਗਾਣਾ ਤੇ ਬੋਲੋ ਗਾਣਾ।
ਯਹਾਂ ਪਰ ਵੀਡੀਓ ਬਣਾ ਦੇ, ਵੀਡੀਓ ਵੀਡੀਓ ਬੰਦ ਕਰੋ, ਬੰਦ ਕਰੋ ਬੱਚੇ।
ਫੋਟੋ ਫੋਟੋ ਇੱਕ ਫੋਟੋ ਇੱਕ ਫੋਟੋ।
ਮੈਨੂੰ ਕੀਤਾ ਜਾਊ ਮੈਨੂੰ ਮੈਨੂੰ
ਚੂੜੀ ਇਹਨੂੰ ਕੀ ਹੁੰਦਾ?
ਅਰੇ ਅਰੇ ਅਰੇ,
ਆਲਾ ਚੂੜੀ।
ਫੈਨ ਦਿਖਾਓ, ਫੈਨ ਫੈਨ ਦਿਖਾਓ।
ਫੈਨ ਫੋਲੋਇੰਗ ਬਹੁਤ ਜ਼ਿਆਦੀ ਆ ਉਸਤਾਦ ਉਹਨਾਂ ਦੀ।
ਸਾਲਾ ਤੂੰ ਨਹੀਂ ਕਰਦਾ ਨਾ ਕਰਨਾ।
ਲਓ ਜੀ, ਸਵੇਰ ਹੋ ਗਈ ਆ, ਸਵੇਰ ਦੀ ਗੁੱਡ ਮਾਰਨਿੰਗ। ਤੇ ਰਾਤ ਤੇ ਲਾਈਟ ਬੰਦ ਹੀ ਰਹੀ ਤੇ ਬਹੁਤ ਮੰਦਾ ਹਾਲ ਰਿਹਾ, ਤੇ ਮੁੜ ਕੇ ਜਦੋਂ ਬਾਅਦ ਵਿੱਚ ਆਈ ਤੇ ਤੇ ਬਹੁਤ ਜ਼ਿਆਦਾ ਕੰਮ ਵੱਲ ਹੋ ਗਏ, ਧਿਆਨ ਹੋ ਗਿਆ। ਤੇ ਬਤਾਊਆਂ ਦੀ ਸਬਜ਼ੀ ਤੇ ਨਾਲ ਫੁਲਕੇ, ਤੇ ਇਹ ਆ ਸਾਡੀ ਚਾਹ। ਹੋਰ ਕੀ ਦੀ ਆ? ਆ ਮੇਰੀ ਦੀ ਆ। ਮੈਂ ਤੇ ਜੇ ਹੁਣ ਲਾਇਆ ਇੱਕ ਲੈ ਤੇ ਕਿੱਥੇ ਹੋਣਾ ਲੈ ਫੜਾ ਦੇ, ਮੈਂ ਲਾ ਦੇਵਾਂ। ਸ਼ਰਟ ਲਾ ਦੇ, ਮੈਨੂੰ ਫੜਾ ਦੇ। ਤੇ ਰਿੱਕੀ ਚੱਲਿਆ ਸਕੂਲ, ਤੇ ਸੁਬਾਹ ਦਾ ਟਾਈਮ, ਚਾਹ ਪੀ ਲਈਏ ਤੇ ਫਿਰ ਆਪਾਂ ਫ੍ਰੀ ਹੋ ਜਾਣਾ।